ਗਿਰਾਮ ਹਨਾ ਪੰਸਰਾਜ ਵਾਸੀ ਕੌਲੀਆਂ ਜੀ ਦੀ ਉਮਰ 48 ਸਾਲ ਹੈ ਜਿਹਦਾ ਤਤਲ ਹੋ ਗਿਆ ਜਿਸ ਸੰਬੰਧੀ ਕਰ ਸਾਡੇ ਕੋਲੇ ਅਮਲਕੀਰ ਸਿੰਘ ਪੁੱਤਰ ਕਰਨ ਦਾ ਚੰਦ ਵਾਸੀ ਹਰਦੋਕਲਾ ਨੇ ਪੁਲਿਸ ਨੂੰ ਲੰਮਾ ਦਾ ਭੂਮਿਆ ਲੰਮਾ ਉਹਨੇ ਆਪਣਾ ਬਿਆਲ ਕੰਬਨ ਕਰਾਇਆ ਸੀ ਜਿਸ ਤਹਿਤ ਅਸੀਂ ਖਾਣਾ ਦਸੂਹਾ ਵਿਖੇ ਮਕਦਮਾ ਨੰਬਰ 104 ਮਿਤੀ 7/5/24 ਅੰਡਰ ਸੈਕਸ਼ਨ 302 ਚੌਥੀ ਆਈਪੀਸੀ ਦਰਜਾਸ਼ਤ ਕੀਤਾ ਸੀ ਤੇ ਬਿਆਨ ਦੇ ਵਿੱਚ ਉਹਨੇ ਇਹ ਗੱਲ ਦੇਖੋ ਦੱਸਿਆ ਸੀ ਕਿ ਉਹਦੀ ਇਹ ਮਰਨ ਵਾਲਾ ਬੁੱਕੀ ਦਾ ਮੁੰਡਾ ਘਰ ਵਾਲੀ ਮੁੰਦਿਤ ਕੌਰ ਤੇ ਉਹਦਾ ਜਿਹੜੀ ਘਰ ਦੇ ਦਾਸ਼ਕ ਗੁਰਦੀਪ ਸਿੰਘ ਪੁੱਤਰ ਸਿੰਘਾਰਾਪਾਸੀ ਹੋੜਾ ਇਹਨਾਂ ਨੇ ਬੀਤੀ ਰਾਤ 6 ਰਾਤ 6 ਤਰੀਕ ਦੀ ਰਾਤ ਨੂੰ ਇਹਨਾਂ ਨੇ ਦੋਨਾਂ ਨੂੰ ਮਿਲ ਕੇ ਕਤਲ ਕੀਤਾ ਹੈਗਾ ਜਿਸ ਤਹਿਤ ਪੁਲਿਸ ਵੱਲੋਂ ਮਕਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਇਹਦੇ ਦੋਨੋਂ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੇ ਇਹ ਹੁਣ ਸਾਡੇ ਕੋਲੇ ਪੁਲਿਸ ਰਿਮਾਰਟ ਹੈਗਾ ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਤੇ ਇਹ ਵੀ ਅਗਰੇ ਤੱਥ ਹੂ ਇਨਵੈਸਟੀਗੇਸ਼ਨ ਦੇ ਅਨੁਸਾਰ ਅਸੀਂ ਕਾਰਨ ਉੱਤੇ ਲਿਆਦੀ ਜਾ